ਇੰਨੀ ਸੇਵਾ ਕਰਨ ਦੇ ਬਾਵਜੂਦ ਤੁਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹੋ, ਮੇਰੇ ਤੇ ਹੁਣ ਬੜੀਆਂ ਵੱਡੀਆਂ ਵੱਡੀਆਂ ਤੋਹਮਤਾਂ ਲਾ ਰਹੇ ਆ ਕਿ ਇਹਨੇ ਗਦਾਰੀ ਕੀਤੀ। 2 ਮਹੀਨਿਆਂ ਦੀ ਇਹਨਾਂ ਦੀ ਮੀਟਿੰਗ ਚੱਲ ਰਹੀ ਸੀ ਮਾਨ ਸਾਹਿਬ ਨਾਲ। ਵੀਰੋ, ਸਟੇਜ ਤੇ ਖੜੇ ਆ ਅੱਜ ਮੈਂ, ਤੁਹਾਨੂੰ ਸਾਰਿਆਂ ਨੂੰ ਮੇਰੀ ਆਦਤ ਦਾ ਪਤਾ ਕਿ ਮੈਂ ਕਦੇ ਝੂਠ ਨਹੀਂ ਮਾਰਦਾ, ਮੈਂ ਕਦੇ ਝੂਠ ਦਾ ਸਹਾਰਾ ਲੈ ਕੇ ਸਿਆਸਤ ਨਹੀਂ ਕੀਤੀ। ਸਰਦਾਰ ਰਾਜਵੀਰ ਸਿੰਘ OSD ਸਾਹਿਬ ਇਸ ਗੱਲ ਦੇ ਗਵਾਹ। ਪਹਿਲਾ ਟੈਲੀਫੋਨ 5 ਦਿਨ ਪਹਿਲਾਂ ਇਹਨਾਂ ਦਾ ਆਇਆ, ਡਾਇਰੈਕਟ ਸਰਦਾਰ Bhagwant Singh Mann ਸਾਹਿਬ ਨਾਲ ਇਹਨਾਂ ਨੇ ਗੱਲ ਕਰਾਈ ਤੇ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਮੇਰਾ ਮਨ ਬਣਿਆ, ਨਾਲ ਦੀ ਨਾਲ ਹੀ ਮੈਂ ਅਗਲੇ ਦਿਨ ਹਾਂ ਕੀਤੀ ਆ। ਇਸ ਤੋਂ ਪਹਿਲਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਹੜੇ ਕਹਿੰਦੇ ਨਾ 2 ਮਹੀਨੇ ਇਹਨੂੰ ਮੁਲਾਕਾਤਾਂ ਕਰਦਿਆਂ ਨੂੰ ਹੋ ਗਏ, ਵੀਰੋ ਤੁਹਾਡੇ ਕੋਲੇ ਮੈਂ ਮਾਨ ਸਾਹਿਬ ਨੂੰ ਦੱਸਦਾ ਜੀ, ਸਾਰੇ ਪਿੰਡਾਂ ਦੇ ਵਿੱਚ ਅਸੀਂ ਬੰਦੇ ਲਾਤੇ ਸੀ, ਸਾਰੇ ਪਿੰਡਾਂ ਦੇ ਸਾਡੇ ਜ਼ੋਨ ਇੰਚਾਰਜਾਂ ਦੇ ਨੰਬਰ, ਪਿੰਡ ਦੇ ਵਰਕਰ ਸਾਹਿਬਾਨਾਂ ਦੇ ਨੰਬਰ ਸਾਰੇ ਵੰਡਤੇ ਸੀ। 4 ਦਿਨ ਸੁਖਬੀਰ ਜੀ ਦੇ ਮੈਂ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ। ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਸੀ। ਇਹ ਤਾਂ ਉਦੋਂ ਸਾਡਾ ਅੰਤਰ ਸ਼ੁਰੂ ਹੋਇਆ ਜਦੋਂ ਸਰਦਾਰ Manpreet Singh Badal ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ। ਜਿਹੜੇ ਘਰ ਅਸੀਂ ਜਾਂਦੇ ਉਸੇ ਘਰ ਹੀ ਉਹ ਪਹੁੰਚ ਜਾਂਦੇ ਔਰ ਕਹਿ ਦਿੰਦੇ ਵੀ ਤੁਸੀਂ ਚਿੰਤਾ ਨਾ ਕਰੋ, ਇਲੈਕਸ਼ਨ ਇੱਥੋਂ ਆਪਾਂ ਹੀ ਲੜਨਾ। ਦੱਸਦੇ ਹੈ ਨਹੀਂ ਸੀ ਵੀ ਆਮ ਆਦਮੀ ਤੋਂ ਲੜਨਾ, ਕਾਂਗਰਸ ਤੋਂ ਲੜਨਾ ਜਾਂ ਬੀਜੇਪੀ ਤੋਂ ਜਾਂ ਅਕਾਲੀ ਦਲ ਤੋਂ। ਸਾਰੇ ਇੱਥੇ ਵੀ ਬਹੁਤ ਲੋਕ ਬੈਠੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਏ ਸੀ, ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾ ਰਹੇ ਸੀ। ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ, ਮੈਂ ਕਿਹਾ ਸੁਖਬੀਰ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਭੰਬਲ ਭੂਸੇ 'ਚ ਪੈ ਰਹੇ ਆ, ਜਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ Manpreet Badal ਨਾਲ, ਮੈਂ ਅਕਾਲੀ ਦਲ ਤੋਂ ਆ, ਇਹ ਬੀਜੇਪੀ ਤੋਂ ਆ, ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ dimpy ਹੋਊਗਾ ਜਾਂ ਮੈਂ ਹੋਊਗਾ। ਮੈਂ ਕਿਹਾ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਛੱਚੋ ਪੰਚ ਪਏ ਵੇ ਆ, ਹਜੇ ਆਪਾਂ ਇਕੱਲੇ ਆ, ਬਾਕੀ ਪਾਰਟੀਆਂ ਨੇ ਵੀ ਆਉਣਾ। ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ, ਲੇਕਿਨ ਕਰਦੇ ਨਹੀਂ ਸੀ। ਫਿਰ ਮੈਨੂੰ ਕਿਸੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ, ਉਹ ਕਹਿੰਦੇ ਬਾਈ ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ, ਇਹ ਤੇਰੇ ਨਾਲ ਠੱਗੀ ਵੱਜੂਗੀ, ਜਾਂ ਇਹਨਾਂ ਨੇ ਟਿਕਟ ਮਨਪ੍ਰੀਤ ਨੂੰ ਦੇਣੀ ਆ ਜਾਂ ਸੁਖਬੀਰ ਨੂੰ, ਤੈਨੂੰ ਤਾਂ ਐਵੇਂ ਵਰਤੀ ਜਾਂਦੇ ਆ, ਤੇਰੇ ਹਲਕੇ ਤੇ ਆ ਕੇ ਕਬਜ਼ਾ ਕਰ ਲੈਣਗੇ, ਤੂੰ ਜੇ ਕੁਛ ਤੇਥੋਂ ਹੁੰਦਾ ਤਾਂ ਕਰ ਲਾ। 4 ਦਿਨ ਤੋਂ ਮੈਂ ਪੂਰਾ ਪਰੇਸ਼ਾਨ ਕਰ ਰਿਹਾ ਸੀ, ਮੈਨੂੰ ਰੋਜ਼ ਸੋਚ ਸੋਚ ਕੇ ਵੀ ਕੀ ਕੀਤਾ ਜਾਵੇ। 38 ਸਾਲ ਜਿਹੜੀ ਪਾਰਟੀ ਦੀ ਸੇਵਾ ਕੀਤੀ ਹੋਵੇ ਵੀਰੋ, ਬਹੁਤ ਔਖੀ ਆ ਛੱਡਣੀ।
ਬਹੁਤ ਔਖੀ ਛੱਡਣੀ। ਜਿਹੜੀ ਪਾਰਟੀ ਦਾ ਹੱਥ ਮੇਰੇ ਸਵਰਗੀ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ dhillon ਸਾਹਿਬ ਮੈਨੂੰ ਫੜਾ ਕੇ ਗਏ ਸੀ, ਸਾਡੇ ਸਾਰੇ ਪਰਿਵਾਰ ਨੂੰ ਇਸ ਪਾਰਟੀ ਨਾਲ ਲਾ ਕੇ ਗਏ ਸੀ, ਯਕੀਨ ਜਾਣਿਓ ਸਾਡੀਆਂ ਭੁੱਬਾਂ ਨਿਕਲ ਗਈਆਂ ਜਦੋਂ ਅਸੀਂ ਪਾਰਟੀ ਦੇ ਅਸਤੀਫਾ ਦਿੱਤਾ। ਔਰ ਮੈਂ ਅੱਜ ਧੰਨਵਾਦ ਕਰਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ, ਸਭ ਤੋਂ ਪਹਿਲਾਂ ਮੈਂ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਆਮ ਆਦਮੀ ਪਾਰਟੀ ਬਣਾਈ, ਉਹਨਾਂ ਦੀ ਪਾਰਟੀ ਬਣਾਉਣ ਕਰਕੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਰੁਲੇ ਵੇ ਨੂੰ ਸੰਭਾਲਿਆ ਤੇ ਜਿਹਦੇ ਵਿੱਚ ਸਭ ਤੋਂ ਮੇਨ ਮੁੱਖ ਭੂਮਿਕਾ ਨਿਭਾਈ ਸਰਦਾਰ ਰਾਜਵੀਰ ਸਿੰਘ ਜੀ OSD ਸਾਹਿਬ ਨੇ, ਜਿਨ੍ਹਾਂ ਨੇ ਮੈਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਲੜ ਲਾਇਆ ਵੀ ਬਾਈ ਜੀ ਤੁਸੀਂ ਘਬਰਾਓ ਨਾ, ਮਾਨ ਸਾਹਿਬ ਹੈਗੇ, ਇਹ ਤੁਹਾਨੂੰ ਗਲ ਨਾਲ ਲਾਉਣਗੇ, ਤੁਸੀਂ ਡੋਲੋ ਨਾ, ਅਸੀਂ ਬੈਠੇ ਹਾਂ। ਦੋ ਰਾਤਾਂ ਭਰਾਵੋ ਸੌਂ ਕੇ ਨਹੀਂ ਵੇਖਿਆ, ਯਕੀਨ ਜਾਣਿਓ ਸੌਂ ਕੇ ਨਹੀਂ ਵੇਖਿਆ। ਬਹੁਤ ਇੰਨੀ ਟੈਨਸ਼ਨ ਸੀ ਕਿ ਆਪਣੀ ਸੇਵਾ ਦੇ ਵਿੱਚ ਕੀ ਮਾੜਾ ਹੋ ਗਿਆ ਸਾਥੋਂ, ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਛੱਡੀ ਸੀ। ਮਾਨ ਸਾਹਿਬ ਮੈਨੂੰ ਤਾਂ ਨਾਂ ਹੀ ਤਿੰਨ ਆਉਂਦੇ ਹੁੰਦੇ ਸੀ। ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਮੈਂ ਤਾਂ ਕਦੇ ਚੌਥਾ ਨਾਂ ਹੀ ਨਹੀਂ ਲੈ ਕੇ ਵੇਖਿਆ ਸੀ। ਔਰ ਇੰਨਾ ਪਿਆਰ ਸਤਿਕਾਰ ਕੀਤਾ ਦਿਲੋਂ, ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ, ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ। ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ, ਬਹੁਤ ਉਮੀਦ ਲੈ ਕੇ, ਬੜੀ ਆਸ ਲੈ ਕੇ 38 ਸਾਲ ਦੀ ਮੇਰੀ ਜਿਹੜੀ ਇਹ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਸਾਰੀ ਨੂੰ ਬੜੀ ਆਸ ਆ ਤੁਹਾਡੇ ਤੋਂ, ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ ਸਪੁਰਦ ਕਰਨ ਲੱਗਿਆ ਜੀ। ਸੰਭਾਲ ਕੇ ਰੱਖਿਓ, ਇਹਨਾਂ ਦਾ ਦਿਲ ਨਾ ਦੁਖਾਇਓ। ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ। ਇੰਨਾ ਪਿਆਰ ਕਰਦੇ ਆ ਮਾਨ ਸਾਹਿਬ, ਕਦੇ ਮੇਰੇ ਤੇ ਕੋਈ ਵਕਤ ਪਿਆ ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਹੁਤ ਪਿਆਰ ਕਰਦੇ ਆ, ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ, ਤੁਸੀਂ ਦੇਖ ਰਹੇ ਹੋ। ਉਸ ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ, ਖਾਸ ਕਰਕੇ ਮੇਰੇ ਛੋਟੇ ਭਰਾ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ, ਭੰਗਾਲ ਸਾਹਿਬ, ਕਰਨਪਾਲ ਸਾਹਿਬ, ਹੋਰ ਵੀ ਜੇ ਮੈਥੋਂ ਕੋਈ ਨਾਂ ਲੈਣ ਤੋਂ ਰਹਿ ਗਿਆ ਹੋਵਾਂ, ਕਰਾਈ ਵਾਲਾ ਸਾਹਿਬ, ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ, ਮੈਂ ਤੇ ਮੇਰੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਅੱਜ ਅਸੀਂ ਲਾਈਨ ਦੇ ਵਿੱਚ ਲੱਗ ਕੇ, ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ। ਤੁਸੀਂ ਅੱਗੇ ਹੋ, ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ, ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ। ਕਿਤੇ ਇਹ ਨਾ ਸੋਚਿਓ ਕਿ ਅੱਜ ਮਾਨ ਸਾਹਿਬ ਨੇ ਆ ਕੇ ਸ਼ਾਮਲ ਕਰ ਲਿਆ ਸਾਰੇ ਕਾਸੇ ਤੇ, ਇਹ ਕਦੇ ਜ਼ਿੰਦਗੀ 'ਚ ਦਿਮਾਗ 'ਚ ਨਾ ਲੈ ਕੇ ਆਇਓ। ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ, ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਤੇ ਕੀ ਬੀਤਦੀ ਹੋਣੀ ਆ। ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਊਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲਾਂਭਾ ਆ ਜੇ ਕਿ ਯਾਰ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਤੁਹਾਡਾ ਮਾਨ ਸਨਮਾਨ ਬਣਦਾ, ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ। ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ, ਉਹ ਰੱਬ ਦਾ ਰੂਪ ਹੁੰਦੇ ਆ। ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ, ਆਪਦੇ ਸਾਰੇ ਰੁਝੇਵੇਂ ਛੱਡ ਕੇ ਗਿੱਦੜਬਾਹੇ। ਇਹਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬ। ਅੱਜ ਤੁਸੀਂ ਸਾਨੂੰ ਸੰਭਾਲਿਆ, ਤੁਹਾਡਾ ਇੱਜ਼ਤ ਮਾਨ ਉਦੋਂ ਵੱਧ ਕਰਕੇ ਦੇਵਾਂਗੇ। ਅਗਲੀ ਗੱਲ ਮਾਨ ਸਾਹਿਬ, ਇੱਕ ਤੁਸੀਂ ਐਲਾਨ ਕਰਕੇ ਗਏ ਸੀ ਮਾਲਵਾ ਨਹਿਰ ਦਾ, ਤੁਹਾਡਾ ਜੋ ਵੀ ਫੈਸਲਾ ਸਾਡੇ ਸਿਰ ਮੱਥੇ ਤੇ, ਪਰ ਉਸ ਗੱਲ ਨੂੰ ਆਪਾਂ ਇੱਕ ਵਾਰੀ ਰਿਪੀਟ ਕਰਕੇ ਸਾਡੇ ਜਿੰਨੇ ਵੀ ਕਿਸਾਨ ਭਰਾ, ਆਪਣੇ ਜ਼ਿਮੀਂਦਾਰ ਭਰਾ, ਉਹ ਇਸ ਗੱਲ ਦਾ ਥੋੜਾ ਜਿਹਾ ਇਤਰਾਜ਼ ਕਰਦੇ ਸੀ ਕਿ ਸਾਡੀ ਸਲਾਹ ਤੋਂ ਬਿਨਾਂ ਨਾ ਕੁਝ ਵੀ ਕਰਿਓ, ਅਸੀਂ ਰਾਏ ਦੇਵਾਂਗੇ, ਸਾਨੂੰ ਥੋੜਾ ਜਿਹਾ ਉਸ ਗਰੁੱਪ ਦੇ ਵਿੱਚ ਸ਼ਾਮਲ ਕਰ ਲਿਓ ਕਿ ਇਹ ਨਹਿਰ ਕਿਵੇਂ ਬਣਨੀ ਚਾਹੀਦੀ ਆ, ਕਿਉਂਕਿ ਤੁਸੀਂ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਦੇ ਭਲੇ ਵਾਸਤੇ ਨਹਿਰ ਕੱਢਣੀ ਆ, ਇਸ ਕਰਕੇ ਇਹਨਾਂ ਦੀ ਰਾਏ ਬੜੀ ਜ਼ਰੂਰੀ ਆ ਜੀ।